ਸੋ ਪਿਆਰਿਓ ਅੱਜ ਜਿਹੜੇ ਸਾਡੇ ਜਥੇਦਾਰ ਸਾਡੇ ਆਗੂ ਨੇ ਕੀ ਉਹ ਆਗੂ ਬਣਨ ਦੇ ਯੋਗ ਹੈ ਬੈਠੇ ਨੇ ਸਾਡੇ ਸਿਰ ਤੇ ਜਿਹੜੇ ਅੱਜ ਸਾਡੇ ਆਗੂ ਬਣੇ ਫਿਰਦੇ ਆ ਜਿਹੜੇ ਕਹਿੰਦੇ ਤੁਸੀਂ ਕੌਣ ਹੋ ਬੋਲਣ ਵਾਲੇ ਅਸੀਂ ਠੇਕਾ ਲਿਆ ਧਰਮ ਦਾ ਸਾਡੀਆਂ ਸੰਪਰਦਾਵਾਂ ਸਾਡੀਆਂ ਪਰੰਪਰਾਵਾਂ ਅਸੀਂ ਸ਼ੁਰੂ ਤੋਂ ਚੱਲੇ ਆ ਅਸੀਂ ਸ਼ੁਰੂ ਤੋਂ ਚੱਲੇ ਆ ਇਹੀ ਕਹਿੰਦੇ ਆ ਜਿਹੜੇ ਮਰਜੀ ਬੰਦੇ ਨੂੰ ਪੁੱਛ ਕੇ ਵੇਖ ਲੋ ਆਪੋ ਆਪਣੀ ਮਰਿਆਦਾ ਬਾਟੇ ਨੂੰ ਵੀ ਨਹੀਂ ਛੱਡਿਆ ਬਾਟੇ ਨੂੰ ਵੀ ਇਹਨਾਂ ਨੇ ਵੰਡਿਆ ਪਰ ਜਦੋਂ ਕੋਈ ਤੁਸੀਂ ਸਵਾਲ ਕਰਦੇ ਹੋ ਮੈਂ ਰਹਿਤ ਪਰਿਆਦਾ ਬਾਰੇ ਬੋਲਿਆ ਸੀ ਨਾ ਸਵਾਲ ਕੀਤੇ ਸੀ ਵੀ ਅੰਮ੍ਰਿਤ ਕਿਉਂ ਵੰਡਿਆ ਤੇ ਉਲਟਾ ਪਰਮੇਸ਼ਵਰ ਦਵਾਰ ਵਿੱਚ ਤੇ ਬਲਾਦਕਾਰ ਹੁੰਦੇ ਨੇ ਮੈਂ ਕਿਹਾ ਖਾਓ ਕਿਹੜੇ ਬੰਦੇ ਜੇਲਾਂਾਂ 'ਚ ਫੜੇ ਹੋਏ ਆ ਸਾਡੇ ਕਿਹੜੇ ਬੰਦੇ ਨੇ ਜਿਹੜੇ ਜੇਲਾਂਾਂ 'ਚ ਨੇ ਦੱਸੋ ਸਾਨੂੰ ਕਿੱਡੇ-ਕਿੱਡੇ ਵੱਡੇ ਇਲਜ਼ਾਮ ਲਾਏ ਪਰ ਇਹਨਾਂ ਨੂੰ ਸਵਾਲ ਵੀ ਨਹੀਂ ਪੁੱਛ ਸਕਦੇ ਇੱਕ ਗੱਲ ਸਿੰਘੋ ਸੋਚਿਓ ਜਰਾ ਇੱਧਰ ਧਿਆਨ ਦੇ ਕੇ ਸੁਣਿਓ ਸਰਪੰਚ ਗ੍ਰਾਂਟ ਖਾ ਜਾਏ ਪਿੰਡ ਦਾ ਸਰਪੰਚ ਗਲੀਆਂ ਆਈਆਂ ਹੋਈਆਂ ਗਲੀਆਂ ਦੀ ਗ੍ਰਾਂਟ ਖਾ ਜਾਏ ਕੋਈ ਬੰਦਾ ਪਿੰਡ ਦਾ ਜਾ ਕੇ ਉਹਨੂੰ ਐ ਪੁੱਛੇ ਕੀ ਗੱਲ ਸਰਪੰਚ ਸਾਹਿਬ 20 ਲੱਖ ਦੀ ਗ੍ਰਾਂਟ ਆਈ ਸੀ ਕਿੱਧਰ ਗਈ ਤੇ ਅੱਗੋਂ ਬਤਾ ਕੀ ਕਵੇ ਤੂੰ ਮੈਨੂੰ ਕੀ ਕਹਿਣ ਨੂੰ ਮਰਦਾ ਹੈ ਤੇਰੀ ਘਰ ਵਾਲੀ ਤੇ ਤੈਨੂੰ ਰੋਜ਼ ਕੁੱਟਦੀ ਹੈ ਉਹ ਕਹੇਗਾ ਵੀ ਜੇ ਮੇਰੀ ਘਰ ਵਾਲੀ ਮੈਨੂੰ ਰੋਜ਼ ਕੁੱਟਦੀ ਹੈ ਰੋਜ਼ ਕੁੱਟਦੀ ਹੈ ਮੈਨੂੰ ਪਰ ਇਹਦੇ ਨਾਲ ਗਲੀਆਂ ਦਾ ਜਿਹੜਾ ਪੈਸਾ ਤੂੰ ਖਾ ਗਿਆ ਇਹ ਜਵਾਬ ਹੈ ਕੋਈ ਵੀ ਜੇ ਮੰਨ ਲਓ ਮੈਂ ਤੈਨੂੰ ਸਵਾਲ ਪੁੱਛਿਆ ਅੱਗੋਂ ਤੂੰ ਮੈਨੂੰ ਕਹਿੰਦਾ ਹੈ ਵੀ ਤੇਰੀ ਤੇ ਘਰ ਵਾਲੀ ਤੈਨੂੰ ਰੋਜ਼ ਦੁੱਤੀ ਤੇ ਨਹੀਂ ਜਾਣਦੀ ਇਹ ਕੋਈ ਜਵਾਬ ਹੈ ਮੈਂ ਤੈਨੂੰ ਪੁੱਛਿਆ ਵੀ ਤੂੰ ਖਾ ਗਿਆ ਆ ਗਲਤ ਕਰ ਰਿਹਾ ਹੈ ਤੂੰ ਮੈਨੂੰ ਉਹਦਾ ਜਵਾਬ ਦੇ ਮੇਰੀ ਘਰ ਵਾਲੀ ਤੂੰ ਕਹਿੰਦਾ ਵੀ ਮੈਨੂੰ ਰੋਜ ਕੁੱਟਦੀ ਹੈ ਮੈਂ ਤੇ ਹੁਣ ਕੁੱਟ ਖਾ ਕੇ ਆਇਆ ਘਰ ਵਾਲੀ ਨੇ ਮੈਨੂੰ ਕੁੱਟ ਕੇ ਫੇਰ ਭੇਜਿਆ ਪਰ ਮੈਂ ਤੈਨੂੰ ਜੋ ਪੁੱਛਦਾ ਮੈਨੂੰ ਇਹਦਾ ਜਵਾਬ ਦੇ ਆਖੋ ਸਤਨਾਮ ਵਾਹਿਗੁਰੂ ਆ ਜਿਹੜੇ ਵੱਡੇ ਵੱਡੇ ਡੇਰਿਆਂ ਸੰਪਰਦਾਵਾਂ ਵਾਲੇ ਐ ਧਰਮ ਦੇ ਠੇਕੇਦਾਰ ਐ ਇਹਨਾਂ ਨੂੰ ਮੈਂ ਸਵਾਲ ਪੁੱਛਦਾ ਤੁਸੀਂ ਕਹਿੰਦੇ ਹੋ ਪਰਮੇਸ਼ਵਰ ਦੁਆਰ ਏਦਾਂ ਪਰਮੇਸ਼ਵਰ ਦੁਆਰ ਏਦਾਂ ਅਸੀਂ ਤੇ ਸਾਰੇ ਹੀ ਗੰਦੇ ਆ ਅਸੀਂ ਤੇ ਸਾਰੇ ਹੀ ਬਾੜੇ ਆ ਅਸੀਂ ਤੇ ਸਾਰੇ ਹੀ ਕਰੈਕਟਰਲੈਸ ਆ ਲੈ ਕਹਤਾ ਨਾ ਮੈਂ ਵੀ ਕਰੈਕਟਰਲੈਸ ਆ ਸਾਰੇ ਹੀ ਇਹ ਦੱਸ ਇਹ ਦੱਸੋ ਵੀ ਇਹਦੇ ਨਾਲ ਜਿਹੜੇ ਮੈਂ ਸਵਾਲ ਕੀਤੇ ਆ ਇਹਦਾ ਜਵਾਬ ਮਿਲ ਗਿਆ ਮੈਨੂੰ ਮੈਂ ਤੇ ਸਵਾਲ ਕੀਤੇ ਆ ਵੀ ਬਾਟਾ ਕਿਉਂ ਵੰਡਿਆ ਅਮਰਤ ਕਿਉਂ ਵੰਡਿਆ ਕਹਿੰਦੇ ਜੀ ਇਹ ਸਾਨੂੰ ਸਵਾਲ ਪੁੱਛਦਾ ਇਹਦੇ ਪਿਓ ਦੇ ਕੋਲ ਤੇ 2 ਕਰੋੜ ਦੀ ਕੋਠੀ ਹੈ ਮੈਂ ਕਿਹਾ ਆਂਡ ਗਵਾਂਡ ਦੀਆਂ ਕੋਠੀਆਂ ਸਭੋਂ ਵਧੀਆ ਹੋਣਗੀਆਂ ਜਾ ਕੇ ਜਿਨ੍ਹਾਂ ਨੇ ਵੇਖੀਆਂ ਨੇ ਵੇਖ ਆਓ ਜਿਨ੍ਹਾਂ ਨੇ ਨਹੀਂ ਵੇਖੀਆਂ ਉਹ ਵੀ ਵੇਖ ਆਓ ਜਾ ਕੇ ਵੇਖ ਕੇ ਆਓ ਵੀ ਕਿਹੜੇ 2-4 ਕਰੋੜ ਦੀਆਂ ਕੋਠੀਆਂ ਚਲੋ ਮੰਨ ਲਓ ਜੇ ਮੇਰੇ ਪਿਓ ਕੋਲ 5 ਕਰੋੜ ਦੀ ਕੋਠੀ ਵੀ ਹੋਏਗੀ ਪਰ ਇਹਦੇ ਨਾਲ ਅੰਮ੍ਰਿਤ ਦੂ ਜਿਹੜਾ ਵੰਡਿਆ ਇਹਦਾ ਜਵਾਬ ਮਿਲ ਗਿਆ ਮੈਨੂੰ ਤੁਸੀਂ ਅੰਮ੍ਰਿਤ ਨੂੰ ਵੰਡਿਆ ਕੌਮ ਵਿੱਚ ਡੁੱਬਦਾ ਪਾਈਆਂ ਤੇ ਹੁਣ ਤਿਆਰ ਰਹੋ ਪਿਆਰਿਓ ਸਵਾਲ ਜਦੋਂ ਜਦੋਂ ਤੁਸੀਂ ਸਾਡੀਆਂ ਵੀਡੀਓ ਕੱਟ-ਕੱਟ ਕੇ ਪਾਉਂਦੇ ਹੋ ਨਾ ਮੇਰੀ ਚੇਤੇ ਕੰਨ ਖੋਲ ਕੇ ਸੁਣੋ ਜਿਹੜੇ ਵਿਰੁੱਧ ਰੋਜ਼ ਨਵੇਂ ਤੋਂ ਨਵੀਆਂ ਬੀੜੀਆਂ ਪਾਉਂਦੇ ਆ ਵੀਡੀਓ ਪਾਉਂਦੇ ਆ ਮੇਰਾ ਜਵਾਬ ਦੇਣ ਜੇ ਇਹੀ ਕੁਛ ਤੁਸੀਂ ਕਰਦੇ ਰਹੇ ਕੱਟ-ਕੱਟ ਕੇ ਪਾਉਂਦੇ ਰਹੇ ਤੇ ਦੀਵਾਨ ਦੇ ਵਿੱਚ ਇੱਥੇ ਚੱਲਦੇ ਦੀਵਾਨ ਵਿੱਚ ਸਾਊਂਡ ਵਾਲੇ ਨੂੰ ਕਹਿ ਦਿਆ ਕਰਨਾ ਤੁਹਾਡੇ ਬ੍ਰह्म ਗਿਆਨੀਆਂ ਦੀ ਆਡੀਓ ਇੱਥੇ ਚਲਾਇਆ ਕਰਾਂਗੇ ਨਾਲੇ ਤੇ ਸਾਰੀ ਸੰਗਤ ਸੁਣੇ ਆਡੀਓ ਚਲਾ ਕੇ ਫਿਰ ਮੈਂ ਪੁੱਛਿਆ ਕਰੂੰ ਵੀ ਦੱਸੋ ਇਹ ਬਾਬਾ ਸੱਚ ਬੋਲਦਾ ਕਿ ਝੂਠ ਬੋਲਦਾ ਵਾਹ ਵਾਹ ਬਹੁਤ ਸਾਹਿਬ ਰਾਕਾਲ بڑے ਕਸੂਤੇ ਫਸ ਜੋਂਗੇ ਤੁਹਾਡੇ ਵੱਡਿਆਂ ਦੇ ਨੈਟ ਦੇ ਉੱਤੇ ਲੈਕਚਰ ਪਏ ਹੋਏ ਐ ਉਹਨਾਂ ਦੇ ਉਹਨਾਂ ਦੀਆਂ ਗੱਪ ਕਹਾਣੀਆਂ ਉਹਨਾਂ ਦਾ ਇਤਿਹਾਸ ਵਿਗਾੜਿਆ ਹੋਇਆ ਉਹ ਫਿਰ ਇੱਥੇ ਜਦੋਂ ਮੇਰੀਆਂ ਵੀਡੀਓ ਕੱਟਦੇ ਹੋ ਜਿੱਦਣ ਤੁਹਾਡੇ ਬ੍ਰਹਮ ਗਿਆਨੀਆਂ ਦੀਆਂ ਚਲਾਇਆ ਕਰਾਂਗੇ ਇੱਥੇ ਸਪੀਕਰ 'ਚ ਸਾਊਂਡ 'ਚ ਵੀ ਲਓ ਵੀ ਹੁਣ ਮਹਾਂਪੁਰਖਾਂ ਦਾ ਬਚਨ ਸੁਣਾਣੇ ਆ ਤੁਹਾਨੂੰ ਉਧਰੋਂ ਚੱਲ ਪਿਆ ਕਰੂ ਫਿਰ 5 ਮਿੰਟ ਜਦੋਂ ਕਥਾ ਹੋਇਆ ਕਰੂ ਇੱਥੇ ਵਿੱਚ ਬੈਠਿਆਂ ਨੇ ਆਪੇ ਹੀ ਹਿਸਾਬ ਲਾ ਲੈਣਾ ਯਾਰ ਆ ਬ੍ਰਹਮ ਗਿਆਨੀ ਸੀ ਇਹ ਤੇ ਸਿਰੇ ਦਾ ਬੂਝੜ ਆ ਫੋਸਤਨਾਮ ਮੇਰੀ ਵਾਹਿ ਫਿਰ ਭਜੋਗੇ ਕਿੱਧਰ ਤੁਹਾਡੀ ਇੱਕ ਇੱਕ ਰਿਕਾਰਡਿੰਗ ਸੁਣਾ ਦਿਆਂਗਾ ਇੱਥੇ ਤੇ ਕਰ ਲੈਣਾ ਤੁਸੀਂ ਇਹਨਾਂ ਨੇ ਭਾਈ ਇਦਾਂ ਹੀ ਕਰਨਾ ਏ ੱੱੱਕਾ ਕਿੰਨਾ ਚਿਰ ਬੰਦਾ ਚੱਲੇਗਾ ਪਿਆਰੇ ਕਿੰਨਾ ਚਿਰ ੱੱੱਕਾ ਗਾਲਾਂ ਕੱਢੀ ਜਾਣਗੇ ਮੇਰੇ ਮਾਪਿਓ ਦੀਆਂ ਗਲਦੀਆਂ ਗਲਦੀਆਂ ਫੋਟਵਾਂ ਬਣਾ ਬਣਾ ਕੇ ਪਾਈ ਜਾਣਗੇ ਸਾਡੀਆਂ ਫੋਟਵਾਂ ਬਣਾ ਬਣਾ ਪਾਉਣਗੇ ਇਹ ਜਿੰਨਾ ਚਿਰ ਡੱਟ ਤੇ ਗੰਦ ਪਾਈ ਜਾਣਗੇ ਇਦਾਂ ਹੀ ਇਹਨਾਂ ਨੇ ਆਪਣੇ ਬ੍ਰਹਮ ਗਿਆਨੀਆਂ ਦੇ ਪੋਤੜੇ ਫਲਾ ਲੈਣੇ ਨੇ ਸਾਡੇ ਤੋਂ ਵੱਡੇ ਵੱਡੇਰੇ ਸਾਰੇ ਖੜੀਸ ਲਿਆਵਾਂਗੇ ਫਿਰ ਇਤਈ ਹੋਏਗਾ ਫਿਰ ਕਰੀਏਗੀ ਬੰਦਾ ਕੱਟ-ਕੱਟ ਕੇ ਕੱਟ-ਕੱਟ ਕੇ ਬਣਾਈ ਜਾਂਦੇ ਐ ਫਿਰ ਇਹਨਾਂ ਦੇ ਵੱਡਿਆਂ ਦੀ ਸੁਣਾਉਂਗਾ ਵੀ ਆਹ ਸੁਣੋ ਦੱਸੋ ਵੀ ਗੁਰੂ ਗ੍ਰੰਥ ਸਾਹਿਬ ਆਹ ਕਹਿੰਦੇ ਐ ਇਹਨਾਂ ਦਾ ਬ੍ਰਹਮ ਗਿਆਨੀ ਆ ਕਹਿੰਦਾ ਹੁਣ ਦੱਸੋ ਫੇਰ ਕਿਧਰ ਨੂੰ ਪਜੋ ਤਾਂ ਕਰਕੇ ਮੇਰੀ ਬੇਨਤੀ ਐ ਜਿਓ ਤੇ ਜੀਣ ਲਿਓ ਜਿਓ ਤੇ ਜੀਣ ਕਰ ਲੈਣ ਦਿਓ ਦੁਰਮਤ ਦੀ ਗੱਲ ਕਰਦੇ ਆ ਕੁਰਬਾਨੀ ਦੀ ਕਥਾ ਅਸੀਂ ਕਰਦੇ ਆ ਤੁਸੀਂ ਆਪਣੀ ਕਥਾ ਕਰੋ ਤੁਸੀਂ ਆਪਣੀ ਗੱਲ ਕਹੋ ਸਾਨੂੰ ਸਾਡੀ ਕੱਟ-ਕੱਟ ਕੇ ਬੰਨਿਓ ਫਿਰ ਨਾਲੇ ਕਿਨੇ ਗੁਰੂ ਦੇ ਸਿੰਘ ਹਰ ਚੀਜ਼ ਨੂੰ ਕੱਟ-ਕੱਟ ਕੇ ਪੇਸ਼ ਕਰਦੇ ਹੋ ਨਾਲੇ ਕਿਨੇ ਅਸੀਂ ਬੜੇ ਬਹਾਦਰ ਆ ਬੜੇ ਸੂਰਮੇ ਆ ਇਸ ਕਰਕੇ ਮੇਰੀ ਬੇਨਤੀ ਵੱਲ ਖਿਆਲ ਕਰਿਓ ਤੇ ਬਾਕੀ ਤਿਆਰੀਆਂ ਰੱਖੋ ਇਹਨਾਂ ਨੇ ਬੜੇ-ਬੜੇ ਇਲਜਾਮ ਲਾਉਣੇ ਆ ਬੜੇ ਬੰਦੇ ਖਰੀਦਣੇ ਵੀ ਆ ਬਹੁਤ ਤਰ੍ਹਾਂ ਨਾਲ ਇਹਨਾਂ ਨੇ ਕੋਸ਼ਿਸ਼ ਕਰਨੀ ਹੈ ਹੁਣ ਵੀ ਸਾਡੇ ਕਈ ਬੰਦਿਆਂ ਨੂੰ ਮੈਂ ਸਬੂਤ ਵਿਖਾ ਸਕਦਾ ਜੀ ਜਿਨ੍ਹਾਂ ਕੋਲ ਫੋਨ ਆਉਂਦੇ ਐ ਤੈਨੂੰ 40000 ਤਨਖਾਹ ਦਿੰਨੇ ਆ ਮਹੀਨੇ ਦੀ ਤੂੰ ਸਾਡੇ ਕੋਲ ਆ ਜਾ ਤੂੰ ਕੁਛ ਦੱਸ ਤੂੰ ਬੋਲ ਤੇਰਾ ਬਾਹਰ ਦਾ ਪ੍ਰੋਗਰਾਮ ਬਣਾ ਦਿੰਨੇ ਆ ਤੈਨੂੰ ਗੱਡੀ ਲੈ ਕੇ ਦੇ ਦਿੰਨੇ ਆ ਇੱਥੇ ਸਬੂਤ ਨੇ ਜਿਹੜੇ ਬੰਦਿਆਂ ਨੂੰ ਇਦਾਂ ਦੇ ਮੈਸੇਜ ਕਰਦੇ ਐ ਤਰ੍ਹਾਂ ਤਰ੍ਹਾਂ ਦੇ ਵੀ ਤੂੰ ਕੁਛ ਬੋਲ ਤੂੰ ਕੁਛ ਕਰ ਠੀਕ ਐ ਸਾਨੂੰ ਰੱਜ ਕੇ ਵਦਨਾਮ ਕਰ ਲੋ ਜੋ ਕਹਿਣਾ ਕਹਿ ਲੋ ਪਰ ਬਾਟੇ ਨੂੰ ਵੰਡਿਆ ਇਹਦਾ ਜਵਾਬ ਕੌਣ ਦੇਗਾ ਤੁਹਾਡੇ ਬ੍ਰਹਿਮ ਗਿਆਨੀਆਂ ਨੇ ਝੂਠ ਬੋਲੇ ਇਹਦਾ ਜਵਾਬ ਕੌਣ ਦੇਵੇਗਾ ਸੂਰਜ ਪ੍ਰਕਾਸ਼ ਵਿੱਚ ਇਦਾਂ ਦਾ ਕੁਝ ਲਿਖਿਆ ਤੇ ਤੁਸੀਂ ਅੱਜ ਤੱਕ ਪੜਦਾ ਪਾਈ ਰੱਖਿਆ ਇਹਦਾ ਜਵਾਬ ਕੌਣ ਦੇਵੇਗਾ ਕੌਣ ਦੇਵੇਗਾ ਇਹਨਾਂ ਗੱਲਾਂ ਦਾ ਜਵਾਬ ਸਾਨੂੰ ਬਦਨਾਮ ਕਰਕੇ ਇਹਨਾਂ ਸਵਾਲਾਂ ਦੇ ਜਵਾਬ ਥੋੜਾ ਮਿਲ ਜਾਣਗੇ ਸਵਾਲ ਤੇ ਬੜੇ ਖੜੇ ਹੋਣਗੇ ਇਹ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾਉਂਦੇ ਰਹਿਣ ਆਪਾਂ ਵੇਖਾਂਗੇ 2 ਮਹੀਨਾ 2 ਮਹੀਨੇ 2 ਮਹੀਨੇ 3 ਮਹੀਨੇ ਵੇਖ ਲੈਣੇ ਚਲੋ ਉਸ ਤੋਂ ਬਾਅਦ ਫਿਰ ਇੱਥੇ ਵੀਡੀਓ ਇਹਨਾਂ ਦੇ ਬਾਬਿਆਂ ਦੀਆਂ ਚਲਾਚਲਾ ਕੇ ਸੁਣਾਇਆ ਕਰਾਂਗੇ 2 ਮਿੰਟ ਇਹਨਾਂ ਦੇ ਬ੍ਰਹਮ ਗਿਆਨੀ ਬੋਲਿਆ ਕਰਨਗੇ ਫਿਰ ਮੈਂ ਬੋਲਿਆ ਕਰੂੰਗਾ ਫਿਰ ਸੁਣਾਇਆ ਕਰਾਂਗਾ ਹੁਣ ਆ ਸੁਣੋ ਫਿਰ ਹੁਣ ਆ ਸੁਣੋ ਫਿਰ ਹੁਣ ਆ ਸੁਣੋ ਫਿਰ ਲੱਗੂ ਪਤਾ ਵੀ ਕਿਸ ਹਾਲ ਮਿਲਦੀ ਹੈ ਕਿਉਂਕਿ ਜੋ ਇਹਨਾਂ ਨੇ ਗੰਦ ਪਾਇਆ ਸਾਨੂੰ ਇਦਾਂ ਖੁੱਲ੍ਹ ਕੇ ਸਾਫ਼ ਕਰਨਾ ਪੈਣਾ ਹੈ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਮਝਣਗੀਆਂ ਗੱਲ ਕਲੀਅਰ ਹੋਏਗੀ ਨਹੀਂ ਤੇ ਇਹਨਾਂ ਨੇ ਉਲਝਾ ਕੇ ਰੱਖਿਆ ਸਿਰੇ ਦੇ ਕਮਲੇ ਬੰਦੇ ਸਾਡੇ ਸਿਰ ਤੇ ਬੈਠੇ ਰਾਜ ਕਰਦੇ ਆ ਗਲ ਪੈਂਦੇ ਤੂੰ ਕੌਣ ਹੁੰਨਾ ਬੋਲਣ ਵਾਲਾ ਤੂੰ ਕੌਣ ਹੁੰਦਾ ਇਹ ਕਹਿਣ ਵਾਲਾ ਸਿਰੇ ਦੇ ਕਮਲੇ ਸਾਡੇ ਸਿਰ ਤੇ ਰਾਜ ਕਰਦੇ ਆ ਰਾਜ ਸਾਡੇ ਸਿਰ ਤੇ ਬੈਠੇਗਾ ਵਾਜਾਂ ਵਾਲਾ ਸਾਡੇ ਸਿਰ ਤੇ ਭਾਵਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾਨਕ ਦੀ ਸੋਚ ਨੂੰ ਸਿਰ ਤੇ ਚੁੱਕਾਂਗੇ ਗੁਰੂ ਨਾਨਕ ਦੇ ਅੱਗੇ ਲੰਮੇ ਪੈ ਪੈ ਮੱਥੇ ਟੇਕਾਂਗੇ ਪਰ ਸਿਰੇ ਦੇ ਜਿਹੜੇ ਕਮਲੇ ਨੇ ਉਹਨਾਂ ਅੱਗੇ ਨਹੀਂ ਝੁਕ ਸਕਦੇ ਜਿਨ੍ਹਾਂ ਨੇ ਇੰਨਾ ਖੱਪ ਪਾਈ ਹੈ ਅੱਜ ਤੱਕ ਜਿਨ੍ਹਾਂ ਨੇ ਬੁੱਧੂ ਬਣਾ ਕੇ ਰੱਖਿਆ ਇਹਨਾਂ ਨੂੰ ਬੰਦੀ ਹੈ ਜਾਂ ਤੇ ਆਪਣੇ ਆਪ ਕੌਮ ਦੇ ਸਿਰ ਤੋਂ ਲੈ ਜਾਓ ਆਪਣੇ ਆਪ ਲੈ ਜਾਓ ਤੇ ਜਾਂ ਫਿਰ ਕੌਮ ਨੇ ਚੱਕ ਕੇ ਤੁਹਾਨੂੰ ਪਰੇ ਲਾ ਕੇ ਸਿੱਟ ਦੇਣਾ ਸਮਾਂ ਦੂਰ ਨਹੀਂ